ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਹਮਾਸ ਨੇ ਵੀਡੀਓ ਇੱਕ ਜਾਰੀ ਕੀਤਾ ਹੈ, ਜਿਸ ਵਿੱਚ ਇਜ਼ਰਾਈਲ ਵੱਲੋਂ ਬੰਦੀ ਬਣਾਏ ਲੋਕਾਂ 'ਚ ਪ੍ਰਮੁੱਖ ਇਜ਼ਰਾਈਲੀ ਅਮਰੀਕੀ ਵਿਅਕਤੀ ਦਿਖਾਈ ਦੇ ਰਿਹਾ ਹੈ। ਪਿਛਲੇ ਸਾਲ ਸੱਤ ਅਕਤੂਬਰ ਨੂੰ ਗਾਜ਼ਾ ਪੱਟੀ ਤੋਂ ਇਸਲਾਮਿਕ ਕੱਟੜਪੰਥੀਆਂ ਨੇ ਇਜ਼ਰਾਈਲ ਤੇ ਹਮਲਾ ਕਰਕੇ ਵੱਡੀ ਗਿਣਤੀ 'ਚ ਲੋਕਾਂ ਨੂੰ ਬੰਧਕ ਬਣਾ ਲਿਆ ਸੀ। ਉਦੋਂ ਤੋਂ ਇਜ਼ਰਾਈਲ ਅਤੇ ਹਮਾਸ ਵਿਚਾਲੇ ਜੰਗ ਚੱਲ ਰਹੀ ਹੈ। ਹਮਾਸ ਵੱਲੋਂ ਜਾਰੀ ਵੀਡੀਓ 'ਚ ਇਜ਼ਰਾਈਲੀ ਅਮਰੀਕੀ ਹੇਰਸ਼ ਗੋਲਡਬਰਗ ਪੋਲਿਨ ਦਿਖਾਈ ਦੇ ਰਿਹਾ ਹੈ, ਜਿਸ 'ਚ ਉਹ ਸਰਕਾਰ ਤੇ ਬੰਦੀਆਂ ਦੀ ਰਿਹਾਈ ਲਈ ਕੁਝ ਨਾ ਕਰਨ ਦਾ ਦੋਸ਼ ਲਗਾਉਂਦੇ ਨਜ਼ਰ ਆ ਰਹੇ ਨੇ। ਪਿਛਲੇ ਸਾਲ ਉਸ ਨੂੰ ਬੰਦੀ ਬਣਾਏ ਜਾਣ ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਪੋਲਿਨ ਦੇ ਜ਼ਿੰਦਾ ਹੋਣ ਦੇ ਸੰਕੇਤ ਮਿਲੇ ਨੇ। ਇਸ ਵੀਡੀਓ ਦੇ ਜਾਰੀ ਹੋਣ ਤੋਂ ਬਾਅਦ ਲੋਕਾਂ 'ਚ ਰੋਸ ਹੈ ਤੇ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਬੰਦਕਾਂ ਨੂੰ ਜਲਦ ਤੋਂ ਜਲਦ ਰਿਹਾ ਕਰਵਾਉਣ ਲਈ ਠੋਸ ਕਦਮ ਚੁੱਕੇ ਜਾਣ। ਵੀਡੀਓ 'ਚ ਪੋਲਿਨ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਇਜ਼ਰਾਈਲੀ ਬੰਬਾਰੀ 'ਚ ਸੱਤਰ ਬੰਦੀ ਮਾਰੇ ਗਏ ਸਨ। ਉਧਰ ਰੂਸ ਅਤੇ ਯੂਕਰੇਨ ਵਿਚਾਲੇ ਲੰਬੇ ਸਮੇਂ ਤੋਂ ਚੱਲ ਰਹੇ ਯੁੱਧ ਦੇ ਬਾਵਜੂਦ ਅਮਰੀਕਾ ਨੇ ਯੂਕਰੇਨ ਨੂੰ ਹਥਿਆਰ ਅਤੇ ਗੋਲਾ ਬਾਰੂਦ ਭੇਜਣਾ ਸ਼ੁਰੂ ਕਰ ਦਿੱਤਾ ਹੈ ਤੇ ਅਮਰੀਕੀ ਰਾਸ਼ਟਰਪਤੀ joe biden ਨੇ ਵੀ ਚੀਨ, ਇਰਾਨ ਅਤੇ ਉੱਤਰੀ ਕੋਰੀਆ ਦੇ ਉੱਤੇ ਰੂਸ ਦੀ ਮਦਦ ਕਰਨ ਦਾ ਦੋਸ਼ ਲਾਇਆ ਹੈ। biden ਨੇ ਯੂਕਰੇਨ ਅਤੇ ਇਜ਼ਰਾਈਲ ਨੂੰ ਸਹਾਇਤਾ ਪ੍ਰਦਾਨ ਕਰਨ ਅਤੇ ਤਾਇਵਾਨ ਸਮੇਤ ਭਾਰਤ ਪ੍ਰਸ਼ਾਂਤ ਖੇਤਰ 'ਚ ਅਮਰੀਕਾ ਤੇ ਉਸ ਦੇ ਸਹਿਯੋਗੀਆਂ ਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਪਚਾਨਵੇਂ ਇਸ਼ਾਰੀਆ ਤਿੰਨ ਅਰਬ ਅਮਰੀਕੀ ਡਾਲਰ ਦੇ ਸਹਾਇਤਾ ਪੈਕੇਜ ਨਾਲ ਸੰਬੰਧਿਤ ਬਿੱਲ ਤੇ ਦਸਤਖਤ ਕਰ ਦਿੱਤੇ ਨੇ। ਇਸ ਤੋਂ ਇਲਾਵਾ ਬੀਤੇ ਦਿਨੀ ਪੈਂਟਾਗਨ ਨੇ ਇਹ ਵੀ ਕਿਹਾ ਸੀ ਕਿ ਸੰਕਟਗ੍ਰਸਤ ਗਾਜ਼ਾ ਪੱਟੀ ਨੂੰ ਸਹਾਇਤਾ ਪਹੁੰਚਾਉਣ ਲਈ ਅਸਥਾਈ ਬੰਦਰਗਾਹ ਦਾ ਨਿਰਮਾਣ ਜਲਦੀ ਹੀ ਸ਼ੁਰੂ ਹੋ ਜਾਵੇਗਾ। ਅਮਰੀਕੀ ਰੱਖਿਆ ਵਿਭਾਗ ਦੇ ਬੁਲਾਰੇ ਪੈਟਰਿਕ ਰਾਈਡਰ ਨੇ ਮੰਗਲਵਾਰ ਨੂੰ ਕਿਹਾ ਸੀ, ਸਾਰੇ ਜ਼ਰੂਰੀ ਜਹਾਜ਼ ਮੈਡੀਟੇਰੀਅਨ ਖੇਤਰ ਦੇ ਅੰਦਰ ਨੇ ਤੇ ਨਿਰਮਾਣ ਸ਼ੁਰੂ ਕਰਨ ਲਈ ਖੜੇ ਨੇ। ਅਸੀਂ ਬਹੁਤ ਜਲਦੀ, ਬਹੁਤ ਨਜ਼ਦੀਕੀ ਭਵਿੱਖ 'ਚ ਨਿਰਮਾਣ ਸ਼ੁਰੂ ਕਰਨ ਦੀ ਸਥਿਤੀ 'ਚ ਹਾਂ। ਰਾਈਡਰ ਨੇ ਕਿਹਾ ਕਿ ਨਵੀਨਤਮ ਮਈ ਦੇ ਸ਼ੁਰੂ 'ਚ ਉਸਾਰੀ ਸ਼ੁਰੂ ਹੋਣ ਦੀ ਸੰਭਾਵਨਾ ਸੀ। ਯੂ ਐਸ ਸਰਕਾਰ ਨੇ ਮਾਰਚ 'ਚ ਕਿਹਾ ਸੀ ਕਿ ਉਹ ਗਾਜ਼ਾ ਪੱਟੀ ਦੇ ਬਾਹਰ ਭੂਮੱਧ ਸਾਗਰ 'ਚ ਇੱਕ ਅਸਥਾਈ ਬੰਦਰਗਾਹ ਸਥਾਪਿਤ ਕਰਨਾ ਚਾਹੁੰਦੀ ਹੈ, ਤਾਂ ਜੋ ਇਸ ਖੇਤਰ 'ਚ ਭੋਜਨ, ਪਾਣੀ ਤੇ ਦਵਾਈ ਲਿਆਂਦੀ ਜਾ ਸਕੇ। ਵਾਈਟ ਹਾਊਸ ਹੁਣ ਆਤਮ ਹੱਤਿਆ ਦੀ ਰੋਕਥਾਮ ਲਈ ਆਪਣੀ ਨਵੀਂ ਰਣਨੀਤੀ ਦਾ ਪਰਦਾਫਾਸ਼ ਕਰੇਗਾ, ਜਿਸ ਵਿੱਚ ਦੋ ਭਾਰਤੀ ਅਮਰੀਕੀਆਂ ਨੀਰਾ ਟੰਡਨ ਤੇ ਡਾਕਟਰ ਵਿਵੇਕ ਮੂਰਤੀ ਮੁੱਖ ਸ਼ਖਸੀਅਤਾਂ ਵਜੋਂ ਸ਼ਾਮਲ ਕੀਤੇ ਗਏ ਨੇ। ਡਾਕਟਰ ਵਿਵੇਕ ਮੂਰਤੀ ਸੰਯੁਕਤ ਰਾਜ ਦੇ ਸਰਜਨ ਜਨਰਲ ਨੇ, ਜਦਕਿ ਟੰਡਨ ਅਮਰੀਕੀ ਰਾਸ਼ਟਰਪਤੀ joe biden ਨੂੰ ਘਰੇਲੂ ਨੀਤੀ ਬਾਰੇ ਸਲਾਹ ਦਿੰਦੇ ਨੇ। ਅੱਜ ਬਾਅਦ 'ਚ ਵਾਈਟ ਹਾਊਸ 'ਚ ਇੱਕ ਸਮਾਗਮ 'ਚ ਆਤਮ ਹੱਤਿਆ ਰੋਕਥਾਮ ਲਈ ਦੋ ਹਜ਼ਾਰ ਚੌਵੀ ਦੀ ਰਾਸ਼ਟਰੀ ਰਣਨੀਤੀ ਪੇਸ਼ ਕੀਤੀ ਜਾਵੇਗੀ। ਇਹ ਰਣਨੀਤੀ ਓਪੀਓਇਡ ਮਹਾਮਾਰੀ ਨੂੰ ਖਤਮ ਕਰਨ ਅਤੇ ਮਾਨਸਿਕ ਸਿਹਤ ਨੂੰ ਸੁਧਾਰਨ ਦੇ ਰਾਸ਼ਟਰਪਤੀ biden ਦੇ ਏਕਤਾ ਏਜੰਡੇ ਦੇ ਟੀਚਿਆਂ ਨੂੰ ਪ੍ਰਾਪਤ ਕਰਨ 'ਚ ਮਦਦ ਕਰੇਗੀ। ਟੰਡਨ ਨੇ ਕਿਹਾ, ਪੀੜਤਾਂ ਨੂੰ ਘਟਾਉਣ ਅਤੇ ਖੁਦਕੁਸ਼ੀ ਨੂੰ ਰੋਕਣ ਲਈ ਅਸੀਂ ਸਭ ਕੁਝ ਕਰਨਾ ਰਾਸ਼ਟਰਪਤੀ biden ਦੀਆਂ ਪ੍ਰਮੁੱਖ ਤਰਜੀਹਾਂ ਤੋਂ ਇੱਕ ਸਮਝਦੇ ਹਾਂ।
ਅਮਰੀਕੀ ਲੋਕਾਂ ਦੀ ਸਿਹਤ ਅਤੇ ਤੰਦਰੁਸਤੀ 'ਚ ਸੁਧਾਰ ਕਰਨਾ ਇਸ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਓਪੀਓਇਡ ਮਹਾਮਾਰੀ ਅਤੇ ਦੇਸ਼ ਦੇ ਮਾਨਸਿਕ ਸਿਹਤ ਸੰਕਟ ਦਾ ਮੁਕਾਬਲਾ ਕਰਨ ਲਈ biden ਹੈਰਿਸ ਪ੍ਰਸ਼ਾਸਨ ਨੇ ਕਈ ਪਹਿਲ ਕਦਮੀਆਂ ਸ਼ੁਰੂ ਕੀਤੀਆਂ ਨੇ। ਇਸ ਤੋਂ ਇਲਾਵਾ ਉਹ ਖੁਦਕੁਸ਼ੀ ਨੂੰ ਰੋਕਣ ਲਈ ਇੱਕ ਨਵੀਂ ਫੈਡਰਲ ਐਕਸ਼ਨ ਪਲਾਨ ਤੇ ਰਾਸ਼ਟਰੀ ਰਣਨੀਤੀ ਦੇ ਉਦਘਾਟਨ ਦਾ ਐਲਾਨ ਕਰਕੇ ਬੇਹੱਦ ਖੁਸ਼ ਨੇ। ਖੁਦਕੁਸ਼ੀਆਂ ਦੀ ਮਹਾਮਾਰੀ ਜਨਤਕ ਸਿਹਤ ਦੇ ਖੇਤਰ 'ਚ ਇੱਕ ਵੱਡੀ ਚਿੰਤਾ ਹੈ। ਦੋ ਹਜ਼ਾਰ ਬਾਈ 'ਚ ਅਮਰੀਕਾ 'ਚ ਖੁਦਕੁਸ਼ੀਆਂ ਦੀ ਗਿਣਤੀ ਉਣੰਜਾ ਹਜ਼ਾਰ ਨੂੰ ਪਾਰ ਕਰ ਗਈ ਸੀ। ਵਾਈਟ ਹਾਊਸ ਦੀ ਇੱਕ ਸੂਚਨਾ ਸ਼ੀਟ 'ਚ ਕਿਹਾ ਗਿਆ ਹੈ ਕਿ ਇਹ ਹਰ ਗਿਆਰਾਂ ਮਿੰਟ 'ਚ ਇੱਕ ਮੌਤ ਦੇ ਬਰਾਬਰ ਹੈ। ਸੰਯੁਕਤ ਰਾਜ ਅਮਰੀਕਾ 'ਚ ਵੱਧ ਰਹੀ ਖੁਦਕੁਸ਼ੀ ਦਰ ਦਾ ਅਸਰ ਭਾਰਤੀ ਅਮਰੀਕੀਆਂ ਲਈ ਵੀ ਹੈ, ਹਾਲਾਂਕਿ ਕੋਈ ਅਧਿਕਾਰਤ ਅੰਕੜੇ ਉਪਲਬਧ ਨਹੀਂ ਹਨ। ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀ ਘੱਟ ਸੇਵਾ ਵਾਲੇ ਤੇ ਜ਼ੋਖਮ ਵਾਲੇ ਭਾਈਚਾਰੇ ਦੀਆਂ ਚਿੰਤਾਵਾਂ ਨੂੰ ਸੰਬੋਧਿਤ ਕਰਨਗੇ ਅਤੇ ਸਮਾਗਮ ਦੌਰਾਨ ਨਵੀਂ ਯੋਜਨਾ ਪੇਸ਼ ਕਰਨਗੇ। ਰਣਨੀਤੀ ਪਾੜੇ ਨੂੰ ਭਰਨ ਲਈ ਖਾਸ ਸਿਫਾਰਸ਼ਾਂ ਦਿੰਦੀ ਹੈ। ਇਹ ਯੋਜਨਾ ਪਹਿਲੀ ਫੈਡਰਲ ਐਕਸ਼ਨ ਪਲਾਨ ਦੇ ਨਾਲ ਹੋਵੇਗੀ, ਜੋ ਕਿ ਇੱਕ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀ ਅਨੁਸਾਰ ਦੋ ਸੌ ਤੋਂ ਵੱਧ ਵੱਖਰੀਆਂ ਪਹਿਲ ਕਦਮੀਆਂ ਦੀ ਸੂਚੀ ਹੈ, ਜੋ ਪੂਰੇ ਪ੍ਰਸ਼ਾਸਨ 'ਚ ਸੰਘੀ ਭਾਈਵਾਲ ਅਗਲੇ ਤਿੰਨ ਸਾਲਾਂ 'ਚ ਲਾਂਚ ਕਰਨਗੇ ਅਤੇ ਮੁਲਾਂਕਣ ਕਰਨਗੇ। ਪ੍ਰਭਾਵਸ਼ਾਲੀ ਕਮਿਊਨਿਟੀ ਆਧਾਰਿਤ ਖੁਦਕੁਸ਼ੀ ਰੋਕਥਾਮ ਪ੍ਰੋਗਰਾਮ ਦਾ ਮੁਲਾਂਕਣ ਕਰਨ, ਕਲੀਨਿਕਲ ਸੈਟਿੰਗ 'ਚ ਇੱਕੋ ਸਮੇਂ ਦਵਾਈਆਂ ਦੀ ਵਰਤੋਂ ਅਤੇ ਖੁਦਕੁਸ਼ੀ ਦੇ ਜ਼ੋਖਮ ਦੇ ਇਲਾਜ ਦੇ ਤਰੀਕੇ ਲੱਭਣ ਲਈ ਯਤਨ ਕੀਤੇ ਜਾਣਗੇ ਔਰ ਇੱਕ ਮੋਬਾਈਲ ਸੰਕਟ ਲੋਕੇਟਰ ਨੂੰ ਫੰਡ ਦੇਣ ਲਈ ਨੌਂ ਸੌ ਅਠਾਸੀ ਸੰਕਟ ਕੇਂਦਰ ਵਰਤ ਸਕਦੇ ਨੇ ਤੇ ਖੁਦਕੁਸ਼ੀ ਤੋਂ ਬਚੇ ਲੋਕਾਂ ਨੂੰ ਵਧੇਰੇ ਸਹਾਇਤਾ ਪ੍ਰਦਾਨ ਕਰਨ ਲਈ ਯਤਨ ਕੀਤੇ ਜਾਣਗੇ। ਅਮਰੀਕਾ ਦੀ ਲੈਬ 'ਚ ਇੱਕ ਰੋਬੋਟ ਤਿਆਰ ਕੀਤਾ ਗਿਆ ਹੈ ਜੋ ਅੱਗ ਉਗਲਦਾ ਹੈ। ਇਹ ਰੋਬੋਟ ਮਾੜੀ ਮੋਟੀ ਅੱਗ ਨਹੀਂ, ਸਗੋਂ ਤੀਹ ਫੁੱਟ ਦੀ ਦੂਰੀ ਤੱਕ ਅੱਗ ਲਗਾਉਣ ਦੀ ਤਾਕਤ ਰੱਖਦਾ ਹੈ। ਭਾਵ ਇਹ ਰੋਬੋਟ ਤੀਹ ਫੁੱਟ ਦੂਰ ਸਥਿਤ ਕਿਸੇ ਚੀਜ਼ ਨੂੰ ਸਕਿੰਟਾਂ 'ਚ ਸਾੜ ਸਕਦਾ ਹੈ। ਇਸ ਰੋਬੋਟ ਨੂੰ ਵਿਕਸਿਤ ਕਰਨ ਵਾਲੀ ਅਮਰੀਕੀ ਕੰਪਨੀ ਨੇ ਇਸ ਦਾ ਨਾਂ ਥਰਮੋਨੇਟਰ ਰੱਖਿਆ ਹੈ, ਜੋ ਕਿ ਫਲੇਮ ਥਰੋਵਰ ਨਾਲ ਲੈਸ ਹੈ। ਮੰਨਿਆ ਜਾ ਰਿਹਾ ਹੈ ਕਿ ਹੁਣ ਤੱਕ ਅਜਿਹੇ ਸੀਨ ਹਾਲੀਵੁੱਡ ਫਿਲਮਾਂ 'ਚ ਦੇਖਣ ਨੂੰ ਮਿਲਦੇ ਸਨ, ਪਰ ਅਮਰੀਕਾ ਨੇ ਹੁਣ ਇਸ ਨੂੰ ਸੱਚ ਸਾਬਤ ਕਰ ਦਿੱਤਾ ਹੈ। ਓਹਾਈਓ ਸਥਿਤ ਰੋਬੋਟ ਬਣਾਉਣ ਵਾਲੀ ਥਰੋ ਫਲੇਮ ਕੰਪਨੀ ਦਾ ਕਹਿਣਾ ਹੈ ਕਿ ਥਰਮੋਨੇਟਰ ਪਹਿਲਾ ਕੁੱਤਾ ਰੋਬੋਟ ਹੈ ਜੋ ਅੱਗ ਬੁਝਾਉਂਦਾ ਹੈ। ਕੰਪਨੀ ਦੀ ਵੈਬਸਾਈਟ ਮੁਤਾਬਕ ਥਰਮੋਨੇਟਰ ਕਮਾਂਡ ਤੇ ਕਿਤੇ ਵੀ ਅੱਗ ਦੀਆਂ ਲਪਟਾਂ ਛੱਡ ਸਕਦਾ ਹੈ। ਇਹ ਰੋਬੋਟ ਲੇਜ਼ਰ ਨਾਲ ਅੱਗ ਨੂੰ ਕੰਟਰੋਲ ਕਰਦਾ ਹੈ। ਰੋਬੋਟ ਨੂੰ ਫਰਸਟ ਪਰਸਨ ਵਿਊ ਕੰਟਰੋਲਰ ਦੁਆਰਾ ਚਲਾਇਆ ਜਾਂਦਾ ਹੈ। ਇਸ ਰੋਬੋਟ 'ਚ ਲਗਾਇਆ ਗਿਆ ਲੇਜ਼ਰ ਬੀਮ ਹਨੇਰੇ 'ਚ ਵੀ ਆਪਣੇ ਨਿਸ਼ਾਨੇ ਦੀ ਪਛਾਣ ਕਰ ਸਕਦਾ ਹੈ ਤੇ ਹਮਲਾ ਕਰ ਸਕਦਾ ਹੈ। ਅਮਰੀਕੀ ਫਾਇਰ ਥਰੋ ਰੋਬੋਡੌਗ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਰੋਬੋਟ ਲੇਜ਼ਰ ਬੀਮ ਦੀ ਮਦਦ ਨਾਲ ਹਨੇਰੇ 'ਚ ਅੱਗੇ ਵਧਦਾ ਹੈ ਤੇ ਸਹੀ ਪੋਜੀਸ਼ਨ ਲੈ ਕੇ ਅੱਗ ਦੀਆਂ ਲਪਟਾਂ ਸੁੱਟਣਾ ਸ਼ੁਰੂ ਕਰ ਦਿੰਦਾ ਹੈ। ਇਹ ਨਜ਼ਾਰਾ ਦੇਖ ਕੇ ਫਿਲਮਾਂ ਵਾਲੇ ਡਰੈਗਨ ਦੀ ਤਸਵੀਰ ਸਾਹਮਣੇ ਆਉਂਦੀ ਹੈ। ਇਹ ਰੋਬੋਟ ਕੁੱਤਿਆਂ ਵਾਂਗ ਛਾਲ ਮਾਰਨ 'ਚ ਵੀ ਸਮਰੱਥ ਹੈ, ਮਤਲਬ ਕਿ ਇਸ ਵਿੱਚ ਰੱਖਿਆ ਪ੍ਰਣਾਲੀ ਵੀ ਹੈ ਜੋ ਇਸ ਦੀ ਸੁਰੱਖਿਆ ਕਰਦੀ ਹੈ। ਕੰਪਨੀ ਨੇ ਕਿਹਾ ਕਿ ਇਹ ਰੋਬੋਟ ਹੁਣ ਡਿਲੀਵਰੀ ਲਈ ਉਪਲਬਧ ਹੈ। ਕੰਪਨੀ ਦੀ ਵੈਬਸਾਈਟ ਮੁਤਾਬਕ ਇਸ ਦੀ ਕੀਮਤ ਨੌਂ ਹਜ਼ਾਰ ਚਾਰ ਸੌ ਵੀਹ ਡਾਲਰ ਰੱਖੀ ਗਈ ਹੈ, ਯਾਨੀ ਜੇਕਰ ਭਾਰਤੀ ਰੁਪਏ ਦੀ ਗੱਲ ਕਰ ਲਈਏ ਤੇ ਇਸ ਨੂੰ ਸੱਤ ਦਸ਼ਮਲਵ ਚੁਰਾਸੀ ਲੱਖ 'ਚ ਖਰੀਦਿਆ ਜਾ ਸਕਦਾ ਹੈ। ਅਮਰੀਕਾ ਦਾ ਇਹ ਅਨੋਖਾ ਰੋਬੋਡੌਗ ਲਾਈਟ ਡਿਟੈਕਸ਼ਨ ਅਤੇ ਰੇਂਜਿੰਗ ਤਕਨੀਕ ਤੇ ਕੰਮ ਕਰਦਾ ਹੈ। ਇਹ ਤਕਨੀਕ ਕੁਝ ਕਾਰਾਂ ਅਤੇ ਥ੍ਰੀ ਡੀ ਮੈਪਿੰਗ 'ਚ ਵੀ ਵਰਤੀ ਜਾਂਦੀ ਹੈ। ਲਾਈਟ ਡਿਟੈਕਸ਼ਨ ਅਤੇ ਰੇਂਜਿੰਗ ਡਰੋਨ ਕੈਮਰਿਆਂ 'ਚ ਵੀ ਵਰਤੀ ਜਾਂਦੀ ਹੈ, ਜੋ ਸੰਘਣੇ ਖੇਤਰਾਂ 'ਚ ਵਰਤੇ ਜਾਂਦੇ ਨੇ। ਕੰਪਨੀ ਮੁਤਾਬਕ ਇਸ ਤੋਂ ਨਿਕਲਣ ਵਾਲੀ ਅੱਗ ਦਾ ਇਸਤੇਮਾਲ ਬਰਫ਼ ਹਟਾਉਣ ਅਤੇ ਰਸਤੇ ਬਣਾਉਣ ਲਈ ਕੀਤਾ ਜਾ ਸਕਦਾ ਹੈ ਤੇ ਇਸ ਨੂੰ ਮਨੋਰੰਜਨ ਅਤੇ ਸਪੈਸ਼ਲ ਇਫੈਕਟਸ ਲਈ ਵੀ ਵਰਤਿਆ ਜਾ ਸਕਦਾ ਹੈ। ਅਮਰੀਕੀ ਸੰਸਦ ਦੇ ਉੱਪਰਲੇ ਸਦਨ ਸੈਨੇਟ ਨੇ ਇੱਕ ਬਿੱਲ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦੇ ਤਹਿਤ ਰਾਸ਼ਟਰੀ ਸੁਰੱਖਿਆ ਚਿੰਤਾਵਾਂ ਕਾਰਨ ਅਮਰੀਕਾ 'ਚ ਟਿਕਟੌਕ ਤੇ ਪਾਬੰਦੀ ਲਾਈ ਜਾ ਸਕਦੀ ਹੈ। ਬੁੱਧਵਾਰ ਨੂੰ ਆਈਆਂ ਖਬਰਾਂ 'ਚ ਇਹ ਜਾਣਕਾਰੀ ਦਿੱਤੀ ਗਈ। ਇਹ ਬਿੱਲ ਜਲਦੀ ਹੀ ਅਮਰੀਕੀ ਰਾਸ਼ਟਰਪਤੀ joe biden ਨੂੰ ਭੇਜਿਆ ਜਾਵੇਗਾ, ਜਿਨ੍ਹਾਂ ਨੇ ਆਪਣੇ ਡੈਸਕ ਤੇ ਪਹੁੰਚਦੇ ਹੀ ਇਸ ਤੇ ਦਸਤਖਤ ਕਰਨ ਦਾ ਦਾਅਵਾ ਕੀਤਾ ਹੈ। ਇਸ ਬਿੱਲ ਦੇ ਤਹਿਤ ਟਿਕਟੌਕ ਦੇ ਚੀਨੀ ਮਾਲਕ ਬਾਈਟਡਾਂਸ ਨੂੰ ਆਪਣੀ ਹਿੱਸੇਦਾਰੀ ਵੇਚਣ ਲਈ ਨੌਂ ਮਹੀਨਿਆਂ ਦਾ ਸਮਾਂ ਦਿੱਤਾ ਗਿਆ ਹੈ, ਨਹੀਂ ਤਾਂ ਐਪ ਨੂੰ ਅਮਰੀਕਾ 'ਚ ਬਲੌਕ ਕਰ ਦਿੱਤਾ ਜਾਵੇਗਾ। ਪ੍ਰਤੀਨਿਧ ਸਦਨ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਇਹ ਬਿੱਲ ਸੈਨੇਟ ਕੋਲ ਪਹੁੰਚ ਗਿਆ ਹੈ। ਅਮਰੀਕਾ ਨੂੰ ਚਿੰਤਾ ਹੈ ਕਿ ਟਿਕਟੌਕ, ਜਿਸ ਦੇ ਦੇਸ਼ ਭਰ 'ਚ ਇੱਕ ਸੌ ਸੱਤਰ ਮਿਲੀਅਨ ਤੋਂ ਵੱਧ ਉਪਭੋਗਤਾ ਨੇ, ਦੀ ਵਰਤੋਂ ਅਮਰੀਕੀ ਨਾਗਰਿਕਾਂ ਦੀ ਜਾਸੂਸੀ ਕਰਨ ਜਾਂ ਗਲਤ ਜਾਣਕਾਰੀ ਫੈਲਾਉਣ ਲਈ ਕੀਤੀ ਜਾ ਸਕਦੀ ਹੈ। ਜ਼ਿਕਰਯੋਗ ਹੈ ਕਿ ਅਮਰੀਕਾ ਟਿਕਟੌਕ ਤੇ ਪਾਬੰਦੀ ਲਗਾਉਣ ਵਾਲਾ ਪਹਿਲਾ ਦੇਸ਼ ਨਹੀਂ ਹੈ। ਭਾਰਤ ਨੇ ਦੋ ਹਜ਼ਾਰ ਵੀਹ 'ਚ ਗਲਵਾਨ 'ਚ ਚੀਨੀ ਬਲਾਂ ਨਾਲ ਝੜਪ ਤੋਂ ਬਾਅਦ ਕਈ ਹੋਰ ਚੀਨੀ ਐਪਸ ਦੇ ਨਾਲ-ਨਾਲ ਟਿਕਟੌਕ ਤੇ ਵੀ ਪਾਬੰਦੀ ਲਗਾ ਦਿੱਤੀ ਸੀ। ਬੀਬੀਸੀ ਨੇ ਬੁੱਧਵਾਰ ਨੂੰ ਰਿਪੋਰਟ ਦਿੱਤੀ ਸੀ ਕਿ ਟਿਕਟੌਕ ਨੇ ਅਮਰੀਕੀ ਕਦਮ ਤੇ ਤੁਰੰਤ ਪ੍ਰਤੀਕਿਰਿਆ ਨਹੀਂ ਦਿੱਤੀ। ਬਾਈਟਡਾਂਸ ਨੇ ਪਹਿਲਾਂ ਕਿਹਾ ਸੀ ਕਿ ਉਹ ਟਿਕਟੌਕ ਨੂੰ ਵੇਚਣ ਲਈ ਮਜਬੂਰ ਕਰਨ ਦੇ ਕਿਸੇ ਵੀ ਯਤਨ ਦਾ ਵਿਰੋਧ ਕਰੇਗੀ। ਹਾਲਾਂਕਿ ਮਾਹਿਰਾਂ ਦਾ ਮੰਨਣਾ ਹੈ ਕਿ ਐਪ ਨੂੰ ਯੂਐਸ 'ਚ ਬਲੌਕ ਹੋਣ ਵਿੱਚ ਕਈ ਸਾਲ ਲੱਗ ਸਕਦੇ ਨੇ, ਕਿਉਂਕਿ ਬਾਈਟਡਾਂਸ ਦੀ ਕਾਨੂੰਨੀ ਕਾਰਵਾਈ ਪ੍ਰਕਿਰਿਆ 'ਚ ਦੇਰੀ ਕਰੇਗੀ। ਭਾਰਤੀ ਅਮਰੀਕੀ ਭਾਵਨੀ ਪਟੇਲ ਮੰਗਲਵਾਰ ਰਾਤ ਨੂੰ ਪੈਂਸਲਵੇਨੀਆ ਤੋਂ ਡੈਮੋਕ੍ਰੈਟਿਕ ਪਾਰਟੀ ਦੀ ਪ੍ਰਾਇਮਰੀ 'ਚ ਹਾਰ ਗਈ। ਮੌਜੂਦਾ ਸੰਸਦ ਮੈਂਬਰ ਸਮਰ ਲੀ ਨੂੰ ਬਾਰ੍ਹਵੀਂ ਕਾਂਗਰੈਸ਼ਨਲ ਡਿਸਟ੍ਰਿਕਟ ਪੈਂਸਲਵੇਨੀਆ ਦੀ ਪ੍ਰਾਇਮਰੀ 'ਚ ਜੇਤੂ ਐਲਾਨਿਆ ਗਿਆ ਹੈ। ਲੀ ਨੂੰ ਉਨਾਹਠ ਫੀਸਦ ਜਦਕਿ ਪਟੇਲ ਨੂੰ ਇਕਤਾਲੀ ਫੀਸਦ ਵੋਟਾਂ ਨਾਲ ਸਬਰ ਕਰਨਾ ਪਿਆ। ਰਾਸ਼ਟਰਪਤੀ joe biden ਤੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਦੇ ਰਵਾਇਤੀ ਵਿਰੋਧੀ ਡੋਨਾਲਡ trump ਦੋਵਾਂ ਨੇ ਆਸ ਮੁਤਾਬਕ ਪ੍ਰਾਇਮਰੀ ਚੋਣ ਜਿੱਤੀ ਹੈ। biden ਨੂੰ ਡੈਮੋਕ੍ਰੇਟਸ ਤੋਂ ਚੁਰਾਨਵੇਂ ਫੀਸਦ ਵੋਟ ਮਿਲੇ ਨੇ। ਪਟੇਲ biden ਦੀ ਹਮਾਇਤੀ ਹੈ, ਜਦਕਿ ਲੀ ਰਾਸ਼ਟਰਪਤੀ ਦੀ ਪ੍ਰਮੁੱਖ ਆਲੋਚਕ ਹੈ ਤੇ ਉਹਨਾਂ ਇਜ਼ਰਾਈਲ ਖਿਲਾਫ ਜੰਗ 'ਚ ਫਲਸਤੀਨ ਦੀ ਹਮਾਇਤ ਕੀਤੀ ਹੈ। ਚੋਣ ਨਤੀਜੇ ਆਉਣ ਮਗਰੋਂ ਪਿਟਸਬਰਗ ਪੋਸਟ ਗਜ਼ਟ ਨੇ ਕਿਹਾ, ਪਟੇਲ ਦੀ ਹਾਰ ਦਰਸਾਉਂਦੀ ਹੈ ਕਿ ਲੀ ਜਿਹੀ ਪ੍ਰਗਤੀਸ਼ੀਲ ਉਮੀਦਵਾਰ ਹੁਣ ਵੀ ਪਿਟਸਬਰਗ ਤੇ ਆਪਣਾ ਦਬਦਬਾ ਕਾਇਮ ਰੱਖ ਸਕਦੀ ਹੈ। ਮੂਲ ਰੂਪ 'ਚ ਭਾਰਤ ਦੇ ਗੁਜਰਾਤ ਨਾਲ ਸੰਬੰਧਿਤ ਪਟੇਲ ਦੀ ਮਾਂ ਪ੍ਰਵਾਸੀ ਵਜੋਂ ਅਮਰੀਕਾ ਆਈ ਸੀ। ਭਾਰਤੀ ਮੂਲ ਦੀ ਅਮਰੀਕੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ ਛੇ ਮਈ ਨੂੰ ਆਪਣੀ ਤੀਜੀ ਪੁਲਾੜ ਯਾਤਰਾ ਤੇ ਜਾਵੇਗੀ। ਉਹ ਬੋਇੰਗ ਦੇ ਸਟਾਰਲਾਈਨਰ ਕੈਲਿਪਸੋ ਮਿਸ਼ਨ ਦਾ ਹਿੱਸਾ ਹੋਣਗੇ। ਅਮਰੀਕੀ ਪੁਲਾੜ ਏਜੰਸੀ ਨਾਸਾ ਮੁਤਾਬਕ ਮਿਸ਼ਨ ਲਈ ਦੋ ਸੀਨੀਅਰ ਵਿਗਿਆਨੀ ਬੁੱਚ ਵਿਲਮੋਰ ਅਤੇ ਸੁਨੀਤਾ ਵਿਲੀਅਮਜ਼ ਨੂੰ ਚੁਣਿਆ ਗਿਆ ਹੈ। ਵਰਤਮਾਨ 'ਚ ਸੁਨੀਤਾ ਬੋਇੰਗ ਦੇ ਸਟਾਰਲਾਈਨਰ ਪੁਲਾੜ ਯਾਨ 'ਚ ਚਾਲਕ ਦਲ ਦੀ ਉਡਾਨ ਟੈਸਟ ਮਿਸ਼ਨ ਪਾਇਲਟ ਵਜੋਂ ਸਿਖਲਾਈ ਲੈ ਰਹੇ ਨੇ। ਬੋਇੰਗ ਦੇ ਸਟਾਰਲਾਈਨਰ ਪੁਲਾੜ ਯਾਨ ਨੂੰ ਛੇ ਮਈ ਨੂੰ ਰਾਤ ਦਸ ਵੱਜ ਕੇ ਚੌਂਤੀ ਮਿੰਟ ਤੇ ਅਲਾਇੰਸ ਐਟਲਸ ਵੀ ਰਾਕੇਟ ਤੇ ਲਾਂਚ ਕੀਤਾ ਜਾਵੇਗਾ। ਇਸ ਮਿਸ਼ਨ ਲਈ ਨਾਸਾ ਦੀ ਮਦਦ ਲਈ ਗਈ ਹੈ। ਅਮਰੀਕਾ ਦੀ ਪੁਲਾੜ ਏਜੰਸੀ ਪੱਚੀ ਅਪ੍ਰੈਲ ਨੂੰ ਪੁਲਾੜ ਯਾਨ ਬਾਰੇ ਪੂਰੀ ਜਾਣਕਾਰੀ ਸਾਂਝੀ ਕਰੇਗੀ। ਪੁਲਾੜ ਏਜੰਸੀ ਮੁਤਾਬਕ ਪੁਲਾੜ ਯਾਨ ਨੂੰ ਫਲੋਰੀਡਾ ਦੇ Cape Canaveral Space Force Station ਤੇ ਸਪੇਸ ਲਾਂਚ ਕੰਪਲੈਕਸ ਇਕਤਾਲੀ ਤੋਂ ਲਾਂਚ ਕੀਤਾ ਜਾਵੇਗਾ। ਦੋਵੇਂ ਯਾਤਰੀ ਦੋ ਹਫ਼ਤਿਆਂ ਤੱਕ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ 'ਚ ਰੁਕਣਗੇ। ਇਸ ਸੰਬੰਧੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਦਰਅਸਲ ਇਸ ਤੋਂ ਪਹਿਲਾਂ ਇਸ ਪੁਲਾੜ ਯਾਨ ਦਾ ਜੁਲਾਈ ਦੋ ਹਜ਼ਾਰ ਬਾਈ 'ਚ ਰਵਾਨਾ ਹੋਣਾ ਸੀਗਾ, ਪਰ ਕਰੋਨਾ ਮਹਾਮਾਰੀ ਕਾਰਨ ਇਸ ਨੂੰ ਇੱਕ ਸਾਲ ਲਈ ਟਾਲ ਦਿੱਤਾ ਗਿਆ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.